दिवंशी चौधरी सरकारी स्कूल mm. गेम लाने हुए हैं उसे गेम शोटपुट जैमलिंग थ्रो डिस्कस उ मैं मैडल लै गया तीन उसे उत बहुत बच्चे थे मम्मी डैडी mm. अगे आओ बध गेम खेलो ਮਾਪੇ ਉਹਦਾ ਦਾ ਰੋਸ਼ੀ ਕਰੋ ਗੇਮਾਂ ਖੇਡ ਖੇਡ ਕੇ ਕੀ ਹੋਦੋ ਰਾਈ ਕਰੋ ਮੇਰਾ ਨਾਮ ਰਜ਼ਰ ਕੁਮਾਰ ਅਸਰ ਜੀ ਸਾਨੂੰ ਤੇ ਕੋਈ ਚੀਜ਼ ਦਾ ਪਤਾ ਨਹੀਂ ਆ ਗਿਆ ਕਿ ਇਹ ਗੇਮਾਂ ਵੀ ਹੈਗੀਆਂ ਇਹ ਤੇ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਮੈਡਨਾ ਕੰਟਰੈਕਟ ਇਹਨਾਂ ਨਾਲ ਕੀਤਾ ਇਹ ਘਰ ਆਏ ਕਿ ਬੱਚੇ ਲੱਗੇ ਜਾਓ ਇਹ ਬੱਚੇ ਬਤਲਾਕ ਬੱਚੇ ਦੀਆਂ ਵੀ ਗੇਮਾਂ ਹੁੰਦੀਆਂ ਸਾਨੂੰ ਤੇ ਚੀਜ਼ ਦਾ ਪਤਾ ਨਹੀਂ ਆਇਆ ਜਦ ਟੀਵੀ ਤੇ ਵੇਖਨੇ ਕਿ ਬਾਹਰ ਅਸ਼ੀਆ ਗੇਮਾਂ ਹੁੰਦੀਆਂ ਤੇ ਸਾਡੇ ਪੰਜਾਬ ਜਿਹੜਾ ਪਹਿਲੀ ਵਾਰ ਵੀ ਆਈਆਂ ਨੇ ਵਧਰ ਪੰਜਾਬ ਦੀਆਂ ਜਿਹੜੀਆਂ ਭਗਵੰਤ ਮਾਨ ਨੇ ਹੁਣ ਕੀਤੀਆਂ ਨੇ ਉਹਦੇ ਵਿੱਚ ਆਪਣਾ ਟ੍ਰੇਨਿੰਗ ਲੈਦਾ ਰਿਹਾ ਕੋਚ ਕੋਲ ਗਰਾਊਂਡ 'ਚ ਜਾਂਦਾ ਰਿਹਾ ਬ੍ਰਦਰ ਇਹਦਾ ਲੈ ਗਿਆ ਸਾਡੇ ਕੋਲ ਤਾਂ ਟਾਈਮ ਨਹੀਂ ਹੁੰਦਾ ਇਹ ਹੈ ਕਿ ਇਹਦੀ ਮੰਮਾ ਸਵੇਰੇ ਸਕੂਲੇ ਛੱਡਦੀ ਹੈ ਮੈਂ ਲੈਦਾ ਹਾਂ ਯਾਨੀ ਕਿ ਵਾਰੀ ਵੱਡੀ ਦੀ ਹੈ ਆਪਚ ਕਿ ਇੱਕ ਬੱਚਾ ਛੱਡਰਦੇ ਸਵੇਰੇ ਨੂੰ ਤੇ ਮੈਂ ਲੈਦਾ ਹਾਂ ਓਪਰਮੇਂਟ 'ਚ ਕਰਨਾ ਹੀ ਪੈਣਾ ਜੀ ਘਰ ਦੇ ਵਿੱਚ ਤੇ ਚਲੋ ਬਾਹਰ ਦਾ ਵੀ ਵੇਖਣਾ ਘਰ ਦਾ ਵੀ ਵੇਖਣਾ ਇਹ ਤਾਂ ਮਜ਼ਦੂਰੀ ਕਰੀਦੀ ਹੈ ਜੀ ਤੇ ਜਿਹਦੇ ਨਾਲ ਹੁਣ ਬੱਚਾ ਸਾਡਾ ਜਿਹੜਾ ਕਿ ਗਿਮਾਂਦ ਖੇਲ ਕੇ ਆਇਆ ਤਿੰਨ 골 ਆਪਣਾ ਸਿਲਵਰ 골ਡ ਲੈ ਜਿਹ ਚਿੱਤੇ ਨੇ ਗਿਮਾਂ ਖੇਡੀਆਂ ਨੇ ਸੌਟਪੋਟ ਜੈਬਲੀ ਤੇ thro ਤੇ ਸਾਨੂੰ ਬੜਾ ਮਾਣ ਆ ਤੇ ਸਾਡਾ ਵੀ ਬੱਚਾ ਵੀ ਅੱਗੇ ਵਧਿਆ ਇਹ ਖੁਸ਼ੀ ਯਾਰ ਕਰਦੇ ਆ ਪਾਪੇ ਉਹਦਾ ਵੀ ਨਾਮ ਰੋਸ਼ਨ ਕੀਤਾ ਗਿਮਾਂ ਦੇ ਨਾਵਾਂ ਦਾ ਬਾਲ ਹੈ ਨਹੀਂ ਤੇ ਤੁਹਾਨੂੰ ਪਤਾ ਹੀ ਨਹੀਂ ਨਹੀਂ ਜੀ ਸਾਨੂੰ ਅੱਜ ਤੱਕ ਪਤਾ ਵੀ ਨਹੀਂ ਕੀ ਹੁੰਦਾ ਅੱਜ ਤਾਂ ਜਾਂ ਬੈਡਬਾਲ ਫੁੱਟਬਾਲ ਹਾਕੀ ਇਹੋ ਜਿਹੇ ਤੇ ਹੂੰ ਤਾਂ ਦੇਖੋ ਜੀ ਜੀਵਨ ਜਿਵੇਂ ਆਈ ਬਾਹਰ ਜਾਵਾਂਗੇ ਚੂ-ਚੂ ਗੇਮਾਂ ਦਾ ਪਤਾ ਚੱਲੇਗਾ ਹੁਣ ਇਹਦੀ ਸਿਲੈਕਸ਼ਨ ਹੋ ਰਹੀ ਹੈ ਜੀ ਫੇਰ ਵਿਸ਼ਾਖਾ ਪਟਨਾ ਦੀ ਦੇਖੋ ਹਣ ਬਾਹਰ ਆ ਚਾਏ ਕੀ ਕਰਕੇ ਆਦੇ ਤੇ ਜਾਣਾ ਪਏਗਾ ਜੀ ਇਹਦੇ ਨਾਲ ਮੇਰਾ ਨਾਮ ਸਿਮਰਨਜੀਤ ਕੌਰ ਰੰਦਾਵਾ ਇਹ ਪੈਰਾਖੇਡਾ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ ਚੋਂ ਆਈਆਂ ਹੈ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇਹ ਇਨਾ ਵੱਡਾ ਉਪਰਾਲਾ ਕੀਤਾ ਹੈ ਜਸਪ੍ਰੀਤ ਸਿੰਘ ਢਾਲੀਵਾਲ ਜਿਹੜੇ ਆਪਣੇ ਪੰਜਾਬ ਦੇ ਜਨਰਲ ਸੈਕਟਰੀ ਨੇ ਦੇਸ਼ ਮਿੰਦਰ ਸਿੰਘ ਢਿਲੋਣੀ ਇਹਨਾਂ ਦੋਵਾਂ ਨੇ ਭਗਵੰਤ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਕਿ ਸਾਡੇ ਇਸ ਵਾਰ ਜਿਹੜੀਆਂ 올림픽 ਹੋਈਆਂ ਨੇ ਪੈਰਾ 올림픽 ਉਹਦੇ ਵਿੱਚ 29 ਮੈਡਲ ਆਏ ਨੇ ਤੇ ਆਪਣੇ ਪੰਜਾਬ ਦੇ ਤਿੰਨ ਬੱਚੇ ਖੇਡਣ ਗਏ ਨੇ athletics ਦਾ ਸੀਗਾ ਇੱਕ ਤੇ ਇੱਕ ਬੈਡਮਿੰਟਨ ਤੇ ਇੱਕ ਪਾਵਰ ਲਿਫਟਿੰਗ ਦਾ ਤੇ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਆਪਣੇ ਮੁੱਖ ਮੰਤਰੀ ਨਾਲ ਭਗਵੰਤ ਸਿੰਘ ਮਾਨ ਨਾਲ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਨੇ ਆ ਪੈਰਾਕੇਡਾ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ ਚ ਕਰਵਾਈਆਂ ਲੁਧਿਆਣਾ ਗੁਰਨਾਨਕ ਸਟੇਡੀਅਮ ਦੇ ਵਿੱਚ ਤੇ ਉਹਦੇ ਵਿੱਚ ਵੀ ਇਹਨਾਂ ਨੇ ਤਿੰਨੇ ਗੇਮਾਂ ਰਖਵਾਈਆਂ ਸੀਗੀਆਂ ਪੈਰਾ ਬੈਡਮਿੰਟਨ ਪੈਰਾ ਪਾਵਰ ਲਿਫਟਿੰਗ ਤੇ ਪੈਰਾ ਐਥਲੈਟਿਕਸ ਤੇ ਇਹਦੇ ਵਿੱਚ ਦਿਵਿਆਂਚੂ ਵੀ ਖੇਡਣ ਗਿਆ ਸੀਗਾ ਜਿਹੜਾ ਮੇਰੇ ਕੋਲ ਟ੍ਰੇਨਿੰਗ ਕਰ ਰਿਹਾ ਸੀਗਾ ਜੁਲਾਈ ਮਹੀਨੇ ਤੋਂ ਇਹਦੀ ਟ੍ਰੇਨਿੰਗ ਸਟਾਰਟ ਹੋਈ ਸੀਗੀ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਇਦਾਂ ਕੰਪੀਟੀਸ਼ਨ ਆ ਤੁਸੀਂ ਖੇਡਣ ਆਉਣਾ ਵਾ ਉਥੇ ਫਿਰ ਇਹ ਲੈ ਕੇ ਆਏ ਇਹਨਾਂ ਦੇ ਪੇਰੈਂਟਸ ਤੇ ਫਿਰ ਇਹਨਾਂ ਨੇ ਇਹਦੇ ਕੰਪੀਟੀਸ਼ਨ ਸੀਗਾ ਇਹਦੀ ਕੈਟਾਗਰੀ ਹੋਈ ਇਹਦੀ ਕੈਟਾਗਰੀ ਹੈਗੀ ਆ 36 T F36 ਤੇ ਇਹਨੇ ਖੇਡੇ ਕੰਪੀਟੀਸ਼ਨ ਤੇ ਉਹਦੇ ਵਿੱਚੋਂ ਇਹਦੇ ਤਿੰਨ ਸਿਲਵਰ ਮੈਡਲ ਆਏ ਆ ਸਾਰੇ ਪੰਜਾਬ ਚੋਂ ਉੱਥੇ ਸਾਰੇ ਪੰਜਾਬ ਦੇ ਬੱਚੇ ਟੋਟਲ ਤੇ 1000 ਤੋਂ ਪਲੱਸ ਸੀਗੇ ਕਿਉਂਕਿ ਇੱਕ ਪਾਵਰ ਲਿਫਟਿੰਗ ਦੇ ਅਲੱਗ ਤੋਂ ਸੀਗੇ ਪੈਰਾ ਬੈਡਮਿੰਟਨ ਦੇ ਅਲੱਗ ਤੋਂ ਸੀਗੇ ਔਰ ਪੈਰਾ ਐਥਲੈਟਿਕਸ ਦੇ ਵੀ ਅਲੱਗ ਤੋਂ ਸੀਗੇ ਔਮਨ ਐਂਡ ਮੈਨ ਦੇ ਦੋਨਾਂ ਦੇ ਹੋਏ ਸੀਗੇ ਕੰਪੀਟੀਸ਼ਨ ਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਟਫ ਸੀਗਾ ਅਜੇ ਤਾਂ ਸ਼ੁਰੂਆਤ ਆ ਅਗਲੇ ਨੈਕਸਟ ਈਅਰ ਤੱਕ ਇਤੋਂ ਵੀ ਵੱਧ ਕੇ ਮਤਲਬ ਬੱਚੇ ਹੋਣ ਲੱਗ ਜਣੇ ਜਿਨ੍ਹਾਂ ਨੂੰ ਹਜੇ ਪਤਾ ਨਹੀਂ ਲੱਗਾ ਹੁਣ ਪਤਾ ਲੱਗੇਗਾ ਹੌਲੀ ਹੌਲੀ ਕਰਕੇ ਹੋਰ ਵਧੀਆ ਹੋ ਸਕਦਾ ਏ ਤੇ ਅਸੀਂ ਚਾਹੁੰਦੇ ਆ ਕਿ ਆਪਣੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਇਨ੍ਹਾਂ ਗੇਮਾਂ ਦੇ ਵਿੱਚ ਭਾਗ ਲੈਣ ਤੇ ਆਪਣਾ ਨਾਮ ਰੋਸ਼ਨ ਕਰਨ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ ਇੰਡੀਆ ਦਾ ਨਾਮ ਰੋਸ਼ਨ ਕਰਨ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ